ਸਤਿ ਸ਼੍ਰੀ ਅਕਾਲ। ਕੱਲ ਜਦੋਂ ਤੋਂ ਕੇਜਰੀਵਾਲ ਨੂੰ ਈਡੀ ਨੇ ਪਕੜਿਆ ਹੈ, ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਵਿੱਚ ਔਰ ਪੰਜਾਬ ਦੇ ਵੀ ਸੀਐਮ ਨੇ ਕਿਹਾ ਵੀ ਸੀਐਮ ਕੇਜਰੀਵਾਲ ਜਿਹੜਾ ਹੈਗਾ ਦਿੱਲੀ ਦਾ, ਉਹ ਇੱਕ ਸੋਚ ਹੈਗੀ ਤੇ ਮੋਦੀ ਜੀ ਉਸ ਤੋਂ ਡਰਦੇ ਹੈ ਔਰ ਇਸ ਕਾਰਨ ਉਹਨਾਂ ਨੇ ਕੰਮ ਕੀਤਾ ਹੈ। ਔਰ ਇਹ ਬੜਾ ਹੀ ਸੋਸ਼ਲ ਮੀਡੀਆ ਦੇ ਵਿੱਚ ਅਲੱਗ-ਅਲੱਗ ਲੋਕ ਸਭ ਕੁਝ ਹੈ, ਇਹ ਇੱਕ ਵੀਡੀਓ ਬਣਾ ਕੇ ਪਾ ਰਹੇ ਹੈ, ਟਵਿੱਟਰ 'ਚ ਪਾ ਰਹੇ, ਸਭ ਜਗ੍ਹਾ ਪਾ ਰਹੇ। ਦੇਖੋ, ਮੋਦੀ ਜੀ ਅਰਵਿੰਦ ਕੇਜਰੀਵਾਲ ਤੋਂ ਡਰਦੇ ਹੈ, ਨਹੀਂ ਡਰਦੇ, ਇਹਦੇ ਬਾਰੇ ਤਾਂ ਅਸੀਂ ਕੁਝ ਨਹੀਂ ਕਹਿ ਸਕਦੇ, ਲੋਕੀ ਤੈਅ ਕਰਨਗੇ। ਹਾਂ, ਪਰ ਆਮ ਆਦਮੀ, ਸਾਡੇ ਵਰਗੇ ਲੋਕ ਜ਼ਰੂਰ ਸੀਐਮ ਕੇਜਰੀਵਾਲ ਤੋਂ ਡਰਦੇ ਹੈ। ਸਿੰਪਲ ਜਿਹਾ ਕਾਰਨ ਹੈ, ਜਦੋਂ 2014 ਦੇ ਵਿੱਚ ਤੁਸੀਂ ਸੱਤਾ ਦੇ ਵਿੱਚ ਆਏ, ਉਸ ਸਮੇਂ ਤੁਸੀਂ ਕਿਹਾ ਸੀਗਾ ਵੀ ਅਸੀਂ ਸ਼ੀਲਾ ਦੀਕਸ਼ਿਤ ਦੇ ਖਿਲਾਫ ਸਾਡੇ ਕੋਲ ਇੰਨੇ ਸਬੂਤ ਹੈ, ਟਰੱਕ ਭਰ ਕੇ ਹੈ, ਅਸੀਂ ਅੰਦਰ ਕਰਾਂਗੇ। ਹੋਰ ਲੀਡਰਾਂ ਦੇ ਖਿਲਾਫ ਤੁਸੀਂ ਬਹੁਤ ਕੁਝ ਬੋਲਿਆ। ਤੁਸੀਂ ਅੱਜ ਤੱਕ ਕੋਈ ਲੀਡਰ ਅੰਦਰ ਨਹੀਂ ਕੀਤਾ, ਕਿਸੇ ਦੇ ਖਿਲਾਫ ਕੋਈ ਸ਼ਿਕਾਇਤ ਨਹੀਂ ਲਾਈ, ਕਦੀ ਕੁਝ ਨਹੀਂ ਕੀਤਾ। ਫਿਰ 2014 ਦੇ ਵਿੱਚ ਆਉਣ ਤੋਂ ਬਾਅਦ ਤੁਸੀਂ ਕਾਰਗੁਜ਼ਾਰੀ ਕੀ ਕੀਤੀ? ਜਦੋਂ ਸੀਏਏ ਪਾਸ ਹੋਇਆ, ਜਦੋਂ ਪਾਰਲੀਮੈਂਟ ਦੇ ਵਿੱਚ ਆਇਆ, ਸਭ ਕੁਝ ਆਇਆ, ਉਸ ਸਮੇਂ ਤੁਸੀਂ ਸ਼ਾਹੀਨ ਬਾਗ ਕਰਵਾਇਆ। ਉਸ ਸਮੇਂ ਜਿਹੜੀ ਤੁਹਾਡੀ ਸੋਚ ਨਜ਼ਰ ਆਈ, ਉਹਦੇ ਵਿੱਚ ਤੁਸੀਂ ਕਿੰਨਾ ਕਤਲੇਆਮ ਕਰਵਾਇਆ, ਕਿਆ ਕਿਆ ਕੀਤਾ ਤੁਸੀਂ। ਉਸ ਤੋਂ ਬਾਅਦ ਤੁਸੀਂ ਸ਼ਰਾਬ ਘੁਟਾਲਾ ਦੇ ਵਿੱਚ ਲੱਗ ਪਏ। ਸ਼ਰਾਬ ਘੁਟਾਲੇ ਦੇ ਵਿੱਚ ਤੁਸੀਂ ਇਹ ਕਿਹਾ ਵੀ ਜਿਹੜੇ ਕੰਟਰੈਕਟਰ ਹੈ, ਉਹਨਾਂ ਨੂੰ ਅਸੀਂ ਜਿਹੜਾ ਪ੍ਰੋਫਿਟ ਹੈ 6% ਦੀ ਬਜਾਏ 13% ਕਰਾਂਗੇ ਔਰ ਕਰੋੜਾਂ ਰੁਪਇਆ ਤੁਸੀਂ ਉਸ ਦੇ ਵਿੱਚ ਪੈਸਾ ਲਿੱਤਾ। ਇੰਨਾ ਕੁਝ ਕਰਨ ਤੋਂ ਬਾਵਜੂਦ ਫਿਰ ਤੁਸੀਂ ਬਾਲਾਕੋਟ ਆਏ ਹੋ 2019 ਦੇ ਵਿੱਚ। ਬਾਲਾਕੋਟ ਵੇਲੇ ਤੁਸੀਂ ਕੀ ਗੱਲ ਕਹੀ? ਤੁਸੀਂ ਕਹੀ ਵੀ ਇਹ ਸਾਰਾ ਕੰਮ ਇਹ ਦਿਖਾਉਣ ਲਈ ਕੀਤਾ ਹੈ, ਐਸਾ ਕੁਝ ਨਹੀਂ ਹੋਇਆ। ਔਰ ਇੰਡੀਆ ਦੇ ਜਿਹੜੇ, ਭਾਰਤ ਦੇ ਜਿਹੜੇ ਫੌਜੀ ਹੈ, ਉਹਨਾਂ ਦੇ ਲਈ ਵੀ ਤੁਸੀਂ ਜਿਹੜੇ ਅਕਸ਼ਰ ਨਹੀਂ ਯੂਜ਼ ਕਰਨੇ ਚਾਹੀਦੇ, ਉਹ ਵੀ ਤੁਸੀਂ ਯੂਜ਼ ਕੀਤੇ। ਫਿਰ ਇੱਕ ਫਿਲਮ ਬਣੀ ਸੀ ਕਸ਼ਮੀਰ ਫਾਈਲਸ, ਉਸ ਦੇ ਉੱਪਰ ਤੁਸੀਂ ਆਪਣੀ ਵਿਧਾਨ ਸਭਾ ਦੇ ਵਿੱਚ ਬੜੇ ਠਹਾਕੇ ਲਾ ਕੇ ਹੱਸੇ ਸੀਗੇ ਔਰ ਕੀ ਕੀ ਤੁਸੀਂ ਬੋਲਿਆ ਸੀਗਾ, ਉਸ ਤੋਂ ਸਾਰੇ ਡਰਦੇ ਹੈ। ਹੁਣ ਲੇਟੈਸਟ 2024 ਦੇ ਵਿੱਚ ਜਦੋਂ ਸੀਏਏ ਪਾਸ ਹੋਇਆ ਤਾਂ ਤੁਸੀਂ ਕੀ ਬਿਆਨ ਦਿੱਤੇ, ਤੁਸੀਂ ਕੀ ਕੀ ਲੋਕਾਂ ਨੂੰ ਕਿਹਾ? ਕਿਉਂਕਿ ਉਹਦੇ ਵਿੱਚ ਰੋਹਿੰਗਿਆ ਜਿਹੜੇ ਸੀਗੇ ਉਹ ਐਡਜਸਟ ਨਹੀਂ ਕੀਤੇ। ਤੁਹਾਨੂੰ ਲੱਗਦਾ ਵੀ ਜਿਹੜੇ ਸਿੱਖ ਹੈ, ਹਿੰਦੂ ਹੈ, ਜਿਹੜੇ ਉੱਥੇ ਸਨਮਾਨਪੂਰਵਕ ਜੀਵਨ ਨਹੀਂ ਜੀ ਰਹੇ, ਇੰਡੀਆ ਦੇ ਵਿੱਚ ਜਿਹੜਾ ਰਹਿਣਾ ਚਾਹੁੰਦੇ ਆ, ਤੁਸੀਂ ਉਹਨਾਂ ਦੇ ਖਿਲਾਫ ਵੀ ਖੜੇ ਹੋ। ਇਸ ਕਰਕੇ ਕੇਜਰੀਵਾਲ ਜੀ ਦੀ ਸੋਚ ਤੋਂ ਔਰ ਕੇਜਰੀਵਾਲ ਦੇ ਕੰਮਾਂ ਤੋਂ ਸਾਰਿਆਂ ਨੂੰ ਡਰ ਲੱਗਦਾ ਹੈ ਔਰ ਐਸੇ ਬੰਦੇ ਨੂੰ ਕਿਸੇ ਵੀ ਤਰ੍ਹਾਂ ਦੇਸ਼ ਦੀ ਜਿਹੜੀ ਮੌਜੂਦਾ ਲੋਕਤੰਤਰ ਦੇ ਵਿੱਚ ਜਿਹਨੂੰ ਵਿਸ਼ਵਾਸ ਨਾ ਹੋਵੇ, ਉਸ ਦੇ ਵਿੱਚ ਰਹਿਣ ਦੇ ਲਈ ਇਹਨਾਂ ਦਾ ਕੋਈ ਅਧਿਕਾਰ ਨਹੀਂ ਹੈ। ਇਸ ਕਰਕੇ ਤੁਹਾਡੀ ਗੱਲ ਬਿਲਕੁਲ ਠੀਕ ਹੈ, ਤੁਹਾਡੀ ਸੋਚ ਤੋਂ ਔਰ ਤੁਹਾਡੇ ਜਿਹੜੇ ਕੰਮਾਂ ਤੋਂ ਸਾਰਿਆਂ ਨੂੰ ਡਰ ਲੱਗਦਾ ਹੈ ਔਰ ਸਾਨੂੰ ਤਾਂ ਵਿਸ਼ੇਸ਼ ਕਰ ਬਹੁਤ ਡਰ ਲੱਗਦਾ ਹੈ। ਇਸ ਕਰਕੇ ਤੁਹਾਡੀ ਜਿਹੜੀ ਜਗ੍ਹਾ ਹੈ, ਜਿੱਥੇ ਤੁਹਾਡੀ ਜਗ੍ਹਾ, ਉੱਥੇ ਤੁਸੀਂ ਰਹੋ ਔਰ ਜਿੱਥੇ ਤੁਸੀਂ ਪਹੁੰਚ ਚੁੱਕੇ ਹੋ, ਇੱਥੇ ਹੀ ਤੁਹਾਨੂੰ ਰੱਬ ਰੱਖੇ। ਇਹੀ ਸਾਡੀ ਦੁਆ, ਇਹੀ ਪੰਜਾਬ ਦੀ, ਚੰਡੀਗੜ੍ਹ ਦੇ ਲੋਕਾਂ ਦੀ ਦੁਆ ਹੈ। ਜੈ ਹਿੰਦ, ਵੰਦੇ ਮਾਤਰਮ, ਸਤਿ ਸ਼੍ਰੀ ਅਕਾਲ।